ਜਦੋਂ ਵੀ ਗੱਲ ਰੱਬ ਦੇ ਵਿਸ਼ੇ ਤੇ ਆਉਂਦੀ ਏ ਜਾਂ ਫਿਰ ਕੁਝ ਪ੍ਰਾਪਤ ਕਰਨਾ, ਕੁਝ ਪਾਉਣ ਦੇ ਵਿਸ਼ੇ ਤੇ ਆਉਂਦੀ ਏ, ਤੇ ਮਨੁੱਖ ਹਮੇਸ਼ਾ ਇਹ ਗੱਲ ਕਹਿੰਦਾ ਕਿ ਜੋ ਕਰਨਾ ਉਹ ਰੱਬ ਕਰੂਗਾ ਤੇ ਰੱਬ ਹੀ ਸਭ ਕੁਝ ਦੇਊਗਾ। ਤੇ ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ, ਕਿਉਂਕਿ ਗੁਰਬਾਣੀ ਦੇ ਅੰਦਰ ਅਨੇਕਾਂ ਇਸ ਤਰ੍ਹਾਂ ਦੀਆਂ ਪੰਕਤੀਆਂ, ਇਸ ਤਰ੍ਹਾਂ ਦੀਆਂ ਉਦਾਹਰਨਾਂ ਮਿਲਦੀਆਂ ਸਾਨੂੰ ਕਿ ਜਿੱਥੇ ਇਹ ਕਿਹਾ ਗਿਆ ਕਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਕਿ ਸਾਰੀਆਂ ਦਾਤਾਂ ਦੇਣ ਵਾਲਾ ਉਹ ਇੱਕ ਅਕਾਲ ਪੁਰਖ ਪਰਮਾਤਮਾ ਹੀ ਹੈ, ਜਿਹਦੇ ਭੰਡਾਰ ਭਰੇ ਹੋਏ ਨੇ, ਜਿਹਦੇ ਖਜ਼ਾਨੇ ਭਰੇ ਹੋਏ ਨੇ। ਤੇ ਅਸੀਂ ਜਪਜੀ ਸਾਹਿਬ ਬਾਣੀ ਵਿੱਚ ਰੋਜ਼ਾਨਾ ਇਹ ਵੀ ਪੜ੍ਹਦੇ ਹਾਂ ਕਿ ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ। ਕਿ ਉਹ ਅਕਾਲ ਪੁਰਖ ਪਰਮਾਤਮਾ ਤੇ ਦਾਤਾਂ ਦਿੰਦਾ ਹੀ ਜਾ ਰਿਹਾ ਏ। ਮਨੁੱਖ ਜਿਹੜੇ ਖਾਂਦੇ ਖਾਂਦੇ ਇਸ ਸੰਸਾਰ ਤੋਂ ਚਲੇ ਜਾਂਦੇ ਨੇ, ਥੱਕ ਜਾਂਦੇ ਨੇ। ਪਰ ਫਿਰ ਵੀ ਇਸ ਵਿਸ਼ੇ ਦੇ ਵਿੱਚ ਜੋ ਮੈਂ ਗੱਲ ਖਾਸ ਕਰਨੀ ਹੈ, ਉਹ ਸਮਝਣੀ ਬੜੀ ਜ਼ਰੂਰੀ ਹੈ। ਹੁਣ ਅਸੀਂ ਗੁਰਬਾਣੀ ਸੁਖਮਨੀ ਸਾਹਿਬ ਬਾਣੀ ਦੇ ਅੰਦਰ ਵੀ ਇਹ ਪੰਕਤੀਆਂ ਪੜ੍ਹਦੇ ਹਾਂ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਕਿ ਦੇਣ ਵਾਲਾ, ਸਭ ਕੁਝ ਕਰਨ ਵਾਲਾ ਇੱਕ ਅਕਾਲ ਪੁਰਖ ਪਰਮਾਤਮਾ ਹੀ ਹੈ, ਉਹ ਤੋਂ ਬਿਨਾਂ ਕਰਨ ਵਾਲਾ ਕੋਈ ਕੁਝ ਵੀ ਨਹੀਂ। ਪਰ ਇੱਥੇ ਇੱਕ ਗੱਲ ਤੁਹਾਨੂੰ ਬੜੇ ਹੀ ਖੁੱਲ੍ਹੇ ਦਿਮਾਗ ਦੇ ਨਾਲ ਸਮਝਣੀ ਪੈਣੀ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿਹੜਾ ਰੱਬ, ਜਿਹੜਾ ਪ੍ਰਮਾਤਮਾ, ਜਿਹੜਾ ਅਕਾਲ ਪੁਰਖ ਸੰਸਾਰ ਦੇ ਸਾਹਮਣੇ ਲਿਆਂਦਾ, ਉਹ ਰੱਬ ਇਸ ਤਰ੍ਹਾਂ ਦਾ ਨਹੀਂ ਹੈ ਕਿ ਕੋਈ ਜਿਹੜਾ ਬਾਹਰੀ ਰੂਪ ਦੇ ਵਿੱਚ ਜਿਵੇਂ ਕੋਈ ਅਲੱਗ ਸ਼ਕਤੀ ਪ੍ਰਗਟ ਹੁੰਦੀ ਹੈ ਜਾਂ ਕੋਈ ਇੱਕ ਜਿਵੇਂ ਸ਼ਕਤੀਆਂ ਟੈਲੀਵਿਜ਼ਨ ਦੇ ਵਿੱਚ ਵਿਖਾਈਆਂ ਜਾਂਦੀਆਂ ਨੇ, ਉਹ ਪ੍ਰਗਟ ਹੋ ਜਾਊਗੀ। ਗੁਰੂ ਨਾਨਕ ਸਾਹਿਬ ਜੀ ਦੇ ਅਨੁਸਾਰ ਜਿਹੜਾ ਰੱਬ ਪੈਦਾ ਹੁੰਦਾ ਏ, ਉਹ ਇਨਸਾਨਾਂ ਦੇ ਵਿੱਚ ਦੀ ਵਰਤ ਕੇ ਹੀ ਪੈਦਾ ਹੁੰਦਾ ਏ। ਤੇ ਇਹਦੀ ਸਭ ਤੋਂ ਵੱਡੀ ਉਦਾਹਰਨ, ਜਦੋਂ ਬਾਬਰ ਨੇ ਭਾਰਤ ਦੀ ਧਰਤੀ ਤੇ ਹਮਲਾ ਕਰਨਾ ਸੀ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਲੋਕਾਂ ਨੂੰ ਸੁਚੇਤ ਕੀਤਾ ਕਿ ਲੋਕੋ ਉੱਠੋ, ਜਾਗੋ, ਆਪਣੇ ਹਥਿਆਰ ਚੁੱਕੋ ਤੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੋ, ਕਿਉਂਕਿ ਉਹ ਬਾਬਰ ਤੇ ਬਹੁਤ ਭਾਰੀ ਫੌਜ ਲੈ ਕੇ ਆ ਰਿਹਾ ਤੇ ਉਹਨੇ ਹਮਲਾ ਕਰਨਾ। ਤੇ ਇੱਥੋਂ ਦੇ ਪੁਜਾਰੀਆਂ ਨੇ ਕੀ ਕਿਹਾ ਸੀ? ਕਹਿੰਦੇ ਸਾਨੂੰ ਕਿਸੇ ਵੀ ਹਥਿਆਰ ਦੀ ਲੋੜ ਨਹੀਂ, ਸਾਨੂੰ ਕਿਸੇ ਵੀ ਪ੍ਰਬੰਧ ਕਰਨ ਦੀ ਲੋੜ ਨਹੀਂ, ਅਸੀਂ ਤੇ ਤੰਤਰਾਂ ਮੰਤਰਾਂ ਦੇ ਨਾਲ ਹੀ ਉਹਨਾਂ ਦੀ ਫੌਜ ਨੂੰ ਤਬਾਹ ਕਰ ਦੇਣਾ, ਅੰਨ੍ਹੇ ਕਰ ਦੇਣਾ ਹੈ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਦੋਂ ਇਹ ਸਮਝਾਉਣ ਤੋਂ ਬਾਅਦ ਸਾਰਾ ਹਾਲ ਵੇਖਿਆ, ਤਾਂ ਉਹਨਾਂ ਨੇ ਗੁਰਬਾਣੀ ਦੇ ਵਿੱਚ ਫਿਰ ਇਹ ਸ਼ਬਦ ਲਿਖੇ, ਉਚਾਰਨ ਕੀਤੇ ਕਿ ਥਾਨ ਮੁਕਾਮ ਜਲੇ ਬਿਜ ਮੰਦਰ ਮੁਸ ਮੁਸ ਕੋਇ ਰਲਾਇਆ, ਕੋਈ ਮੁਗਲ ਨਾ ਹੋਆ ਅੰਧਾ ਕਿਨੇ ਨਾ ਪਰਚਾ ਲਾਇਆ। ਕਿ ਅਨੇਕਾਂ ਥਾਨ ਮੁਕਾਮ ਜਲੇ, ਪੱਤਾਂ ਲੁੱਟੀਆਂ ਗਈਆਂ, ਇੱਜ਼ਤਾਂ ਲੁੱਟੀਆਂ ਗਈਆਂ, ਘਰ-ਬਾਰ ਢਾਹ ਦਿੱਤੇ ਗਏ, ਲੋਕਾਂ ਤੇ ਜ਼ੁਲਮ ਹੋਇਆ ਤੇ ਕੋਈ ਵੀ ਮੁਗਲ ਅੰਧਾ ਨਹੀਂ ਹੋਇਆ। ਜਿਹੜੇ ਪੁਜਾਰੀ ਕਹਿੰਦੇ ਸੀ ਅਸੀਂ ਤਾਂ ਅੰਨ੍ਹੇ ਕਰਕੇ ਉਹਨਾਂ ਨੂੰ ਵਾਪਸ ਭੇਜ ਦੇਵਾਂਗੇ, ਕਹਿੰਦੇ ਇਦਾਂ ਦੀ ਕੋਈ ਵੀ ਖੇਡ ਨਹੀਂ ਵਾਪਰੀ। ਤਾਂ ਇਹ ਬਹੁਤ ਵੱਡਾ ਇੱਕ ਭਰਮ ਹੈ ਕਿ ਲੋਕ ਸਮਝਦੇ ਨੇ ਕਿ ਰੱਬ ਨੇ ਹੀ ਇਦਾਂ ਕੁਝ ਨਾ ਕੁਝ ਕਰ ਦੇਣਾ ਹੈ, ਆਪੇ ਜੰਗਾਂ ਰੋਕ ਦੇਣੀਆਂ ਨੇ, ਆਪੇ ਲੜਾਈਆਂ ਸਮਾਪਤ ਕਰ ਦੇਣੀਆਂ ਨੇ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਵੀ ਮੰਨ ਲਓ ਜੇ ਇਹ ਗੱਲ ਕਹਿ ਦਿੰਦੇ ਕਿ ਮੈਨੂੰ ਕੀ ਲੋੜ ਹੈ ਪ੍ਰਚਾਰ ਕਰਨ ਦੀ, ਮੈਨੂੰ ਕੀ ਲੋੜ ਹੈ ਘਰ-ਬਾਰ ਛੱਡਣ ਦੀ, ਮੈਨੂੰ ਕੀ ਲੋੜ ਹੈ ਬਾਬਰ ਦੇ ਕੈਦਖਾਨੇ ਦੇ ਵਿੱਚ ਜਾ ਕੇ ਚੱਕੀ ਪੀਹਣ ਦੀ, ਦਾਣੇ ਪੀਹਣ ਦੀ, ਮੈਂ ਕਿਉਂ ਜੇਲ੍ਹ ਦੇ ਵਿੱਚ ਜਾਵਾਂ? ਜਾਂ ਫਿਰ ਗੁਰੂ ਸਾਹਿਬਾਨ ਸਾਰੇ ਹੀ ਇੱਕ ਪੈਟਰਨ ਨੂੰ ਲੈ ਕੇ ਚੱਲ ਪੈਂਦੇ ਕਿ ਸਾਨੂੰ ਕੀ ਲੋੜ ਹੈ, ਜੋ ਕੁਝ ਕਰਨਾ ਹੈ ਰੱਬ ਨੇ ਆਪੇ ਕਰ ਲੈਣਾ ਹੈ। ਹੁਣ ਵੇਖੋ, ਇਸ ਵਿਸ਼ੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਰੱਬ ਹੀ ਸਭ ਕੁਝ ਕਰਦਾ ਹੈ, ਰੱਬ ਦੀ ਹੀ ਸਾਰੀ ਕਰਾਮਾਤ ਹੈ, ਰੱਬ ਹੀ ਸਭ ਕੁਝ ਵਰਤਾ ਰਿਹਾ ਹੈ, ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ। ਪਰ ਜੋ ਦੁਨੀਆ ਦੇ ਵਿੱਚ ਜੋ ਕੁਝ ਵਾਪਰਦਾ, ਰੱਬ ਕਿਵੇਂ ਕਿਸੇ ਦੀ ਬਾਂਹ ਫੜਦਾ ਹੈ, ਕਿਵੇਂ ਕਿਸੇ ਦੀ ਮਦਦ ਕਰਦਾ ਹੈ, ਇਸ ਵਿਸ਼ੇ ਨੂੰ ਮੇਨ ਸਮਝਣਾ ਇਸ ਗੱਲ ਦੇ ਵਿੱਚ ਜ਼ਰੂਰੀ ਹੈ। ਹੁਣ ਦੇਖੋ, ਜਦੋਂ ਆਪਾਂ ਇਹ ਪੰਕਤੀਆਂ ਪੜ੍ਹ ਲੈਂਦੇ ਹਾਂ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੈ ਭਗਵਾਨ, ਕਿ ਬੰਦੇ ਤੇ ਆਸ ਨਹੀਂ ਰੱਖਣੀ, ਕਿਉਂਕਿ ਜੋ ਕੁਝ ਦੇਣਾ, ਜੋ ਕੁਝ ਕਰਨਾ, ਉਸ ਰੱਬ ਨੇ ਕਰਨਾ। ਪਰ ਹੁਣ ਇੱਕ ਗੱਲ ਵੱਲ ਧਿਆਨ ਮਾਰ ਕੇ ਵੇਖੋ, ਅੱਜ ਤੁਸੀਂ ਜੋ ਵੀ ਕੰਮ ਕਰ ਰਹੇ ਹੋ, ਜੋ ਵੀ ਵਪਾਰ ਕਰ ਰਹੇ ਹੋ, ਜੋ ਵੀ ਬਿਜ਼ਨਸ ਕਰ ਰਹੇ ਹੋ, ਤੁਸੀਂ ਕਿੱਥੇ ਵੀ ਰਹਿ ਰਹੇ ਹੋ, ਕਿਸੇ ਦੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ, ਉਹ ਹਾਲਾਤਾਂ ਦੇ ਵਿੱਚ ਉਸ ਮੁਕਾਮ ਤੇ ਉਸ ਸਮੇਂ ਤੇ ਤੁਹਾਨੂੰ ਲਿਆਉਣ ਵਾਲਾ ਕੌਣ ਹੈ? ਮੰਨ ਲਓ ਅੱਜ ਤੁਸੀਂ ਬਹੁਤ ਵੱਡੇ ਬਿਜ਼ਨਸਮੈਨ ਹੋ, ਹੋ ਸਕਦਾ ਤੁਹਾਡੇ ਮਾਂ-ਪਿਓ ਨੇ ਉਹ ਬਿਜ਼ਨਸ ਪਹਿਲਾਂ ਬਿਲਡ ਕੀਤਾ ਹੋਵੇ। ਰੱਬ ਮਦਦ ਐਦਾਂ ਨਹੀਂ ਕਰਦਾ ਕਿ ਕੋਈ ਵੱਖਰੇ ਤੌਰ ਤੇ ਸ਼ਕਤੀ ਉਤਰਦੀ ਹੈ ਤੇ ਬੰਦੇ ਨੂੰ ਸਫਲਤਾ ਦੀਆਂ ਘੜੀਆਂ ਤੇ ਲੈ ਜਾਂਦੀ ਹੈ, ਚੰਗੇ ਹਾਲਾਤਾਂ ਦੇ ਵਿੱਚ ਲੈ ਜਾਂਦੀ ਹੈ, ਰੱਬ ਅਰਦਾਸਾਂ ਪੂਰੀਆਂ ਕਰ ਦਿੰਦਾ ਹੈ। ਨਹੀਂ, ਐਦਾਂ ਨਹੀਂ ਹੁੰਦਾ। ਬੰਦੇ ਤੇ ਆਸ ਨਹੀਂ ਰੱਖਣੀ, ਇਹਦਾ ਅਰਥ ਇਹ ਹੈ ਕਿ ਜੇ ਮਨੁੱਖ ਮਨੁੱਖ ਤੇ ਆਸ ਰੱਖੇ ਤਾਂ ਉਹਦੇ ਨਾਲ ਉਹਦੀ ਜ਼ਿੰਦਗੀ ਦਾ ਬਹੁਤ ਕੀਮਤੀ ਸਮਾਂ ਬਰਬਾਦ ਹੁੰਦਾ ਤੇ ਉਹ ਆਪਣੇ ਆਪ ਦੇ ਅਸਲ ਹੁਨਰ, ਆਪਣੇ ਤੱਤ, ਆਪਣੀ ਸੱਚਾਈ ਨੂੰ, ਆਪਣੇ ਯੂਨੀਕਪਨ ਨੂੰ ਉਹ ਪਹਿਚਾਨ ਨਹੀਂ ਪਾਉਂਦਾ, ਕਿਉਂਕਿ ਰੱਬ ਨੇ ਹਰ ਬੰਦੇ ਵਿੱਚ ਇੱਕ ਵੱਖਰੀ ਕੁਆਲਿਟੀ, ਵੱਖਰਾ ਹੁਨਰ ਭਰਿਆ ਹੁੰਦਾ। ਤੇ ਜਦੋਂ ਮਨੁੱਖ ਦੂਜਿਆਂ ਤੇ ਆਸ ਰੱਖ ਕੇ ਚੱਲਦਾ, ਫਿਰ ਉਹ ਆਪਣੇ ਆਪ ਤੇ ਜ਼ਿੰਮੇਵਾਰੀ ਹੈ ਜਿਹੜੀ, ਆਪਣੇ ਆਪ ਦੇ ਸੁਪਨਿਆਂ ਦੀ ਜ਼ਿੰਮੇਵਾਰੀ ਹੈ ਜਿਹੜੀ, ਉਹ ਕਦੇ ਨਹੀਂ ਲੈਂਦਾ। ਉਹਨੂੰ ਹੁੰਦਾ ਹੈ ਮੇਰੇ ਲਈ ਕੋਈ ਹੋਰ ਕੁਝ ਕਰ ਦੇਵੇ, ਮੇਰੇ ਲਈ ਕੋਈ ਹੋਰ ਮੈਨੂੰ ਕਿਤੇ ਲੈ ਜਾਊਗਾ, ਮੇਰੇ ਕੋਈ ਘਰ ਬਣਾ ਦਊਗਾ, ਮੇਰੇ ਕੋਈ ਡ੍ਰੀਮਸ ਪੂਰੇ ਕਰ ਦਊਗਾ। ਮਨੁੱਖ ਦੂਜਿਆਂ ਦੀ ਆਸ ਤੇ ਬੈਠਾ ਰਹਿੰਦਾ ਹੈ। ਤੇ ਇਹ ਬਹੁਤਿਆਂ ਦੀ ਜ਼ਿੰਦਗੀ ਵਿੱਚ ਹੋਇਆ ਹੋਵੇਗਾ, ਕਿਸੇ ਤੇ ਆਸ ਲਾ ਕੇ ਬੈਠੇ ਰਹੇ, ਪਰ ਸਾਰੀ ਉਮਰ ਲੰਘ ਗਈ, ਕਿਸੇ ਬੰਦੇ ਨੇ ਕੋਈ ਮਦਦ ਨਹੀਂ ਕੀਤੀ। ਬੰਦਾ ਹੀ ਆ ਗਿਆ ਨਾ ਇੱਥੇ, ਆਸ ਲਾ ਕੇ ਬੰਦੇ ਤੋਂ ਰੱਖੀ। ਆਸ ਤੇ ਬੰਦੇ ਤੇ ਹੁੰਦੀ ਏ, ਆਸ ਬੰਦੇ ਤੇ ਰੱਖਣਾ ਗਲਤ ਹੈ। ਪਰ ਦੂਜੀ ਗੱਲ ਹਮੇਸ਼ਾ ਯਾਦ ਰੱਖਿਓ, ਰੱਬ ਤੁਹਾਡੀ ਬਾਂਹ ਫੜਦਾ ਵੀ ਹੈ, ਰੱਬ ਤੁਹਾਡੀਆਂ ਅਰਦਾਸਾਂ ਪੂਰੀਆਂ ਕਰਦਾ ਵੀ ਹੈ, ਰੱਬ ਤੁਹਾਨੂੰ ਘਰ-ਬਾਰ ਵੀ ਦਿੰਦਾ ਏ, ਪਰ ਦਿੰਦਾ ਕਿਹਨਾਂ ਦੇ ਰੂਪ ਦੇ ਵਿੱਚ ਹੈ? ਇਹ ਵੀ ਮਨੁੱਖਾਂ ਦੇ ਰੂਪ ਦੇ ਵਿੱਚ ਹੀ ਹੈ। ਜੇ ਬੰਦੇ ਤੋਂ ਆਸ ਨਹੀਂ ਰੱਖਣੀ ਤਾਂ ਜ਼ਿੰਦਗੀ ਵਿੱਚ ਇਹ ਵੀ ਕਦੇ ਨਹੀਂ ਕਹਿਣਾ ਕਿ ਮੈਨੂੰ ਤੇ ਕਿਸੇ ਦੀ ਲੋੜ ਨਹੀਂ, ਮੈਂ ਤੇ ਜੋ ਕਰਨਾ ਹੈ ਆਪੇ ਕਰ ਲੈਣਾ ਹੈ। ਧਿਆਨ ਨਾਲ ਸੋਚੋ, ਹੁਣ ਅੱਜ ਤੁਹਾਡੇ ਕੋਲ ਜੇ ਜ਼ਮੀਨ ਹੈ, ਜਾਇਦਾਦ ਹੈ, ਘਰ-ਬਾਰ ਹੈ, ਕੋਈ ਬਿਜ਼ਨਸ ਹੈ, ਕੋਈ ਦੁਕਾਨ ਹੈ, ਉਹ ਕਿਹਨੇ ਬਣਾ ਕੇ ਦਿੱਤੀ? ਉਹਦੇ ਵਿੱਚ ਤੁਸੀਂ ਇਹ ਨਹੀਂ ਕਹੋਗੇ ਕਿ ਹੁਣ ਨਹੀਂ ਜੀ, ਸਾਡੇ ਤਾਂ ਚਾਚੇ ਤਾਏ, ਦੋਸਤ ਮਿੱਤਰ, ਮਾਮੇ ਤਾਇਆਂ ਨੇ ਕਿਸੇ ਨੇ ਸਾਥ ਨਹੀਂ ਦਿੱਤਾ। ਉਹ ਇੱਕ ਪਾਸੇ ਛੱਡ ਦਿਓ, ਪਰ ਉੱਥੇ ਕੋਈ ਨਾ ਕੋਈ ਫਿਰ ਵੀ ਇਨਸਾਨ ਹੀ ਖੜ੍ਹਾ ਸੀ ਜਿਹਨੇ ਉਹ ਤੁਹਾਨੂੰ ਸਭ ਕੁਝ ਬਣਾ ਕੇ ਦਿੱਤਾ। ਉਹ ਇਨਸਾਨ ਭਾਵੇਂ ਤੁਹਾਡੇ ਦਾਦੇ ਪੜਦਾਦੇ, ਭਾਵੇਂ ਤੁਹਾਡੇ ਮਾਤਾ ਪਿਤਾ, ਭਾਵੇਂ ਕੋਈ ਵੀ ਰਿਲੇਟਿਵ ਆ ਜਾਵੇ ਹੁਣ ਸੈਕਿੰਡ ਨੰਬਰ ਤੇ, ਪਰ ਕੋਈ ਨਾ ਕੋਈ ਇਨਸਾਨ ਖੜ੍ਹਾ ਸੀ। ਅੱਜ ਤੁਹਾਡਾ ਬਿਜ਼ਨਸ ਚੱਲ ਰਿਹਾ ਏ, ਕਿਸੇ ਨਾ ਕਿਸੇ ਇਨਸਾਨ ਨੇ ਚਲਾ ਕੇ ਦਿੱਤਾ ਸੀ। ਤੁਹਾਡਾ ਪੁੱਤ ਵਿਦੇਸ਼ਾਂ ਦੇ ਵਿੱਚ ਗਿਆ ਏ, ਕਿਸੇ ਨਾ ਕਿਸੇ ਨੇ ਰਾਹਦਾਰੀ ਬਣਿਆ ਸੀ, ਕਿਸੇ ਨੇ ਬਾਂਹ ਫੜੀ ਸੀ, ਕਿਸੇ ਨੇ ਸੰਭਾਲਿਆ ਸੀ।
ਤੁਸੀਂ ਕੋਈ ਅਰਦਾਸ ਅੱਜ ਤੋਂ ਬਾਅਦ ਪ੍ਰੈਕਟੀਕਲ ਕਰਕੇ ਵੇਖਿਓ ਕਿ ਰੱਬਾ ਮੇਰੀ ਕੋਈ ਅਰਦਾਸ ਪੂਰੀ ਹੋ ਜਾਵੇ, ਤੇ ਫਿਰ ਉਹ ਪ੍ਰੈਕਟੀਕਲ ਵੇਖਿਓ ਅਰਦਾਸ ਪੂਰੀ ਕਿਵੇਂ ਹੁੰਦੀ ਏ। ਕਿਹੜਾ ਇਨਸਾਨ ਹੈ ਜਿਹੜਾ ਰੱਬ ਰੂਪ ਬਣ ਕੇ ਤੁਹਾਡੀ ਅਰਦਾਸ ਪੂਰੀ ਕਰਦਾ ਏ? ਤੁਸੀਂ ਚਾਹੁੰਦੇ ਹੋ ਮੇਰਾ ਘਰ ਬਣ ਜਾਵੇ, ਮੇਰਾ ਬਿਜ਼ਨਸ ਚੱਲੇ, ਉਸ ਬਿਜ਼ਨਸ ਦੇ ਵਿੱਚ ਵੇਖਿਓ ਪਹਿਲਾ ਇਨਸਾਨ ਕਿਹੜਾ ਸੀ ਜਿਹਨੇ ਤੁਹਾਡੀ ਬਾਂਹ ਫੜੀ ਸੀ। ਤੇ ਜੇ ਕਿਸੇ ਨੇ ਵੀ ਬਾਂਹ ਨਹੀਂ ਫੜੀ ਸੀ, ਤੁਸੀਂ ਕਹੋਗੇ ਮੈਂ ਤੇ ਸਾਰਾ ਕੁਝ ਆਪਣੇ ਬਲਬੂਤੇ ਤੇ ਕੀਤਾ, ਆਪਣੀ ਮਿਹਨਤ ਨਾਲ ਕੀਤਾ। ਤਾਂ ਇਹ ਜ਼ਿੰਦਗੀ ਦੀ ਬਹੁਤ ਵੱਡੀ ਸੋਹਣੀ ਸਮਝ ਹੈ ਕਿ ਰੱਬ ਨੇ ਤੁਹਾਨੂੰ ਉਹ ਮੱਤ ਦੇ ਦਿੱਤੀ, ਉਹ ਬੁੱਧ ਦੇ ਦਿੱਤੀ, ਉਹ ਸਮਝ ਦੇ ਦਿੱਤੀ ਕਿ ਤੁਸੀਂ ਆਪਣੇ ਆਪ ਦੇ ਟੈਲੈਂਟ, ਆਪਣੇ ਆਪ ਦੇ ਹੁਨਰ ਨੂੰ ਪਹਿਚਾਨ ਲਿਆ। ਕਿਉਂਕਿ ਫਿਰ ਵੀ ਉਹ ਇਨਸਾਨ ਹੀ ਖੜ੍ਹਾ ਹੈ ਨਾ, ਤੁਸੀਂ ਖੜ੍ਹੇ ਹੋ ਆਪਣੇ ਆਪ ਦੇ ਲਈ, ਤਾਂ ਉਹ ਇਨਸਾਨ ਨੂੰ ਇਗਨੋਰ ਨਹੀਂ ਕਰਨਾ ਜ਼ਿੰਦਗੀ ਦੇ ਵਿੱਚੋਂ। ਤਾਂ ਜਿੱਥੇ ਵੀ ਅਸੀਂ ਕਿਤੇ ਜਾਂਦੇ ਹਾਂ, ਇਨਸਾਨ ਹੀ ਰੱਬ ਰੂਪ ਹੋ ਕੇ ਸਾਡੀ ਬਾਂਹ ਫੜਦੇ ਨੇ, ਸਾਡੀਆਂ ਅਰਦਾਸਾਂ ਪੂਰੀਆਂ ਹੁੰਦੀਆਂ, ਸਾਡੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਸਾਡੇ ਬਿਜ਼ਨਸ ਚੱਲਦੇ ਨੇ, ਸਾਡੇ ਵਪਾਰ ਚੱਲਦੇ ਨੇ। ਇਨਸਾਨਾਂ ਤੋਂ ਬਿਨਾਂ ਕੁਝ ਵੀ ਜ਼ਿੰਦਗੀ ਵਿੱਚ ਨਹੀਂ ਹੋ ਸਕਦਾ। ਤੇ ਰੱਬ ਵੱਖਰੇ ਤੌਰ ਤੇ ਕਿਸੇ ਲਈ ਕੁਝ ਨਹੀਂ ਕਰ ਸਕਦਾ ਜੇ ਇਨਸਾਨ ਉੱਥੇ ਨਾ ਹੋਵੇ, ਕਿਉਂਕਿ ਰੱਬ ਨੂੰ ਵੀ ਕਿਸੇ ਦਾ ਕੁਝ ਪੂਰਾ ਕਰਨ ਦੇ ਲਈ ਇਨਸਾਨ ਦੇ ਵਿੱਚ ਦੀ ਹੀ ਵਰਤਣਾ ਪੈਂਦਾ ਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ, ਮੈਂ ਉਹਨਾਂ ਲਈ ਇਨਸਾਨ ਸ਼ਬਦ ਨਹੀਂ ਵਰਤ ਰਿਹਾ, ਪਰ ਫਿਰ ਵੀ ਸੰਸਾਰ ਤੇ ਆਉਣ ਦੇ ਲਈ, ਸੰਸਾਰ ਦੇ ਵਿੱਚ ਵਿਚਰਨ ਦੇ ਲਈ, ਦੁਨੀਆ ਨੂੰ ਸਭ ਕੁਝ ਸਮਝਾਉਣ ਦੇ ਲਈ ਪੰਜ ਤੱਤਾ ਸਰੀਰ ਦੀ ਜ਼ਰੂਰਤ ਤੇ ਉਹਨਾਂ ਨੂੰ ਵੀ ਪਈ ਏ, ਦੁਨੀਆ ਵਿੱਚ ਰਹਿਣਾ ਤੇ ਉਹਨਾਂ ਨੂੰ ਵੀ ਪਿਆ ਏ। 35 ਮਹਾਂਪੁਰਖ ਟੋਟਲ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਹੈ। ਉਹ ਰੱਬ ਰੂਪ ਨੇ, ਰੱਬ ਦਾ ਹੀ ਰੂਪ ਨੇ, ਪਰ ਫਿਰ ਵੀ ਦੁਨੀਆ ਨੂੰ ਸਮਝਾਉਣ ਦੇ ਲਈ ਸਹਾਰਾ ਕਾਹਦਾ ਲੈਣਾ ਪਿਆ ਏ? ਪੰਜ ਤੱਤਾ ਸਰੀਰ ਦਾ। ਇਸ ਕਰਕੇ ਜਿੰਨੇ ਵੀ ਮਹਾਂਪੁਰਖ ਹੋਏ ਨੇ, ਸਰੀਰਕ ਰੂਪ ਦੇ ਵਿੱਚ ਹੀ ਵਿਚਰਨਾ ਪੈਣਾ ਏ, ਸਰੀਰਕ ਰੂਪ ਦੇ ਵਿੱਚ ਸਭ ਕੁਝ ਝੱਲਣਾ ਪੈਣਾ ਏ, ਤੇ ਉਹੋ ਹੀ ਰੱਬ ਰੂਪ ਬਣ ਕੇ ਸੰਸਾਰ ਨੂੰ ਜਾਗਰੂਕ ਕਰਕੇ ਗਏ, ਜਗਾ ਕੇ ਗਏ। ਹੁਣ ਮੈਂ ਜੋ ਗੱਲ ਤੁਹਾਨੂੰ ਸਮਝਾਉਣੀ ਚਾਹੁੰਦਾ ਕਿ ਇਨਸਾਨਾਂ ਦੀ ਕਦਰ ਕਰਿਆ ਕਰੋ। ਇਹ ਨਹੀਂ ਕਿ ਉਹਨਾਂ ਤੱਕ ਕੋਈ ਲੋੜ ਪੈ ਜਾਣੀ ਹੈ ਇਸ ਭਾਵਨਾ ਦੇ ਨਾਲ ਨਹੀਂ, ਕਿਉਂਕਿ ਇਨਸਾਨ ਹੀ ਰੱਬ ਨੇ, ਇਨਸਾਨ ਹੀ ਰੱਬ ਰੂਪ ਹੋ ਕੇ ਵਰਤਦੇ ਨੇ। ਤੇ ਇਸ ਗੱਲ ਨੂੰ ਦੁਬਾਰਾ ਘੋਖ ਲਿਓ, ਮੈਂ ਅੰਤ ਦੀ ਗੱਲ ਕਹਿਣ ਲੱਗਿਆ। ਆਸ ਕਰਦਾ ਕਿ ਮੈਨੂੰ ਲੱਗਦਾ ਤੁਹਾਨੂੰ ਇਹ ਗੱਲ ਇੰਨੇ ਕੁ ਸਮੇਂ 'ਚ ਹੀ ਸਮਝ ਆ ਗਈ ਹੋਊਗੀ। ਜੇ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਅਸੀਂ ਤਾਂ ਆਪ ਹੀ ਬਣੇ ਆ, ਆਪ ਹੀ ਬਣੇ ਆ, ਤਾਂ ਰੱਬ ਦਾ ਸ਼ੁਕਰਾਨਾ ਕਰੋ ਕਿ ਤੁਹਾਨੂੰ ਉਹਨੇ ਅੰਦਰੋਂ ਗੁਣ ਬਖਸ਼ ਦਿੱਤਾ। ਤੇ ਜੇ ਕਿਤੇ ਤੁਹਾਨੂੰ ਕੋਈ ਗੁਣ ਨਹੀਂ ਬਖਸ਼ਿਆ ਸੀ ਤਾਂ ਉਹਨੂੰ ਯਾਦ ਕਰੋ ਜਿਹਨੇ ਤੁਹਾਡਾ ਬਿਜ਼ਨਸ ਚਲਾਇਆ ਸੀ, ਜਿਹਨੇ ਤੁਹਾਡੀ ਬਾਂਹ ਫੜੀ ਸੀ, ਜਿਹਨੇ ਤੁਹਾਨੂੰ ਰੋਟੀ ਖਵਾਈ ਸੀ, ਜਿਹੜਾ ਤੁਹਾਡਾ ਸਹਾਰਾ ਬਣਿਆ ਸੀ। ਤਾਂ ਤੁਸੀਂ ਇਹ ਗੱਲ ਸਮਝ ਜਾਓਗੇ, ਮਨੁੱਖ ਹੀ ਮਨੁੱਖ ਦੀ ਬਾਂਹ ਫੜਦੇ ਨੇ। ਅੱਜ ਦੇ ਸਮੇਂ ਦੇ ਵਿੱਚ ਏਕਮ ਕਬੱਡੀ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਜਾ ਰਿਹਾ, ਤਾਂ ਉਹਦੀ ਬਾਂਹ ਕਿਹਨੇ ਫੜੀ? ਗੋਪੀ ਫਰੰਦੀਪੁਰ ਨੇ। ਇੱਦਾਂ ਦੀਆਂ ਲੱਖਾਂ ਉਦਾਹਰਨਾਂ ਨੇ। ਗਿੱਪੀ ਗਰੇਵਾਲ, ਉਹਨੇ ਸਟੇਜ ਸਾਂਝੀ ਕੀਤੀ ਸੀ ਆਪਣੀ ਸਿੱਧੂ ਮੂਸੇਵਾਲੇ ਦੇ ਨਾਲ, ਉਹਨਾਂ ਨੇ ਬਾਂਹ ਫੜੀ ਉਹਦੀ। ਤਾਂ ਕਿਸੇ ਨਾ ਕਿਸੇ ਨੂੰ, ਹਰ ਕਿਸੇ ਨੂੰ ਕੋਈ ਅੱਗੇ ਲਿਆਉਣ ਵਾਲਾ ਕੋਈ ਨਾ ਕੋਈ ਚਿਹਰਾ ਹੁੰਦਾ ਏ, ਕੋਈ ਸਟੇਜ ਦੇਣ ਵਾਲਾ, ਕੋਈ ਸਮਾਂ ਦੇਣ ਵਾਲਾ, ਕੋਈ ਨਾ ਕੋਈ ਇਨਸਾਨ ਹੁੰਦਾ ਏ। ਤੇ ਉਹ ਇਨਸਾਨ ਹੀ ਮਨੁੱਖਾਂ ਦਾ ਰੱਬ ਰੂਪ ਬਣ ਕੇ ਅੱਗੇ ਮੁਕਾਮ ਬਣਦੇ ਨੇ, ਉਹਨਾਂ ਦੀ ਜ਼ਿੰਦਗੀ ਬਣਦੇ ਨੇ। ਇਸ ਕਰਕੇ ਮਨੁੱਖਾਂ ਨੂੰ ਹਮੇਸ਼ਾ ਰਿਸਪੈਕਟਫੁਲ ਰੱਖੋ ਤੇ ਜਿਹੜੇ ਮਦਦ ਕਰਦੇ ਨੇ ਉਹਨਾਂ ਦੀ ਕਦਰ ਕਰੋ। ਤੇ ਜਦੋਂ ਅਸੀਂ ਅਕਿਰਤ ਘਣ ਹੋ ਜਾਂਦੇ ਹਾਂ, ਲੂਣ ਹਰਾਮੀ ਹੋ ਜਾਂਦੇ ਹਾਂ, ਤਾਂ ਚੰਗੇ ਬੰਦੇ ਫਿਰ ਚੰਗਿਆਂ ਦੀ ਮਦਦ ਕਰਨ ਤੋਂ ਵੀ ਡਰਦੇ ਨੇ, ਕਿਉਂਕਿ ਉਹ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਦੀ ਮਦਦ ਕੀਤੀ ਹੁੰਦੀ ਏ ਉਹ ਲੂਣ ਹਰਾਮੀ ਹੋ ਜਾਂਦੇ ਨੇ, ਅਕਿਰਤ ਘਣ ਹੋ ਜਾਂਦੇ ਨੇ, ਕਿਸੇ ਦਾ ਕੀਤਾ ਭੁੱਲ ਜਾਂਦੇ ਨੇ। ਇਸ ਕਰਕੇ ਮਨੁੱਖਾਂ ਨੂੰ ਯਾਦ ਰੱਖੋ, ਮਨੁੱਖਾਂ ਨਾਲ ਪਿਆਰ ਬਣਾ ਕੇ ਰੱਖੋ, ਕਿਉਂਕਿ ਗੁਰਬਾਣੀ ਦਾ ਇਹ ਅਟੱਲ ਫਰਮਾਨ ਹੈ ਕਿ ਫਰੀਦਾ ਖਾਲਕ ਖਲਕ ਮੈਂ, ਖਲਕ ਵਸੈ ਰੱਬ ਮਾਹੇ, ਕਿ ਰੱਬ ਇਸ ਕੁਦਰਤ ਵਿੱਚ ਵਸਦਾ ਏ ਤੇ ਕੁਦਰਤ ਰੱਬ ਦੇ ਵਿੱਚ ਵਸਦੀ ਏ। ਜਿਵੇਂ ਬਾਬਾ ਕਬੀਰ ਜੀ ਕਹਿੰਦੇ ਨੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਿ ਇਹ ਸਾਰੀ ਕੁਦਰਤ, ਜਿੰਨੇ ਮਨੁੱਖ ਪੈਦਾ ਹੋ ਰਹੇ ਨੇ, ਸਭ ਰੱਬ ਰੂਪ ਪੈਦਾ ਹੋ ਰਹੇ ਨੇ, ਰੱਬ ਪੈਦਾ ਹੋ ਰਿਹਾ ਏ। ਤੇ ਇਸ ਕਰਕੇ ਅੱਜ ਤੋਂ ਬਾਅਦ ਵੀ ਪਰਖ ਕੇ ਵੇਖਿਓ ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਮਨੋਕਾਮਨਾ ਕਿਵੇਂ ਪੂਰੀਆਂ ਹੁੰਦੀਆਂ ਨੇ। ਕਿਹੜਾ ਇਨਸਾਨ ਸੀ ਜਿਹਦੇ ਕਰਕੇ ਤੁਹਾਡਾ ਕੋਈ ਕੰਮ ਪੂਰਾ ਹੋ ਗਿਆ ਸੀ? ਉੱਥੇ ਇਨਸਾਨ ਹੀ ਹੋਊਗਾ। ਅਖੀਰਲੀ ਕਹਾਣੀ ਕਹਿ ਕੇ ਫਤਿਹ ਬੁਲਾਵਾਂ। ਜਦੋਂ ਉਹ ਕਹਾਣੀ ਤੁਸੀਂ ਸੁਣੀ ਹੈ ਬਹੁਤ ਵਾਰ ਕਿ ਕੋਈ ਇਨਸਾਨ ਖੂਹ 'ਚ ਡਿੱਗ ਗਿਆ ਤੇ ਕਹਿੰਦਾ ਇਹ ਰੱਬ ਜਦੋਂ ਮੈਨੂੰ ਬਚਾਉਣ ਆਊਗਾ ਮੈਂ ਤੇ ਉਦੋਂ ਹੀ ਆਊਂਗਾ। ਕਿੰਨੇ ਬੰਦੇ ਬਚਾਉਣ ਆਏ ਪਰ ਬਾਹਰ ਨਹੀਂ ਆਉਂਦਾ। ਤੇ ਮਰ ਕੇ ਰੱਬ ਕੋਲੇ ਗਿਆ ਤੇ ਰੱਬ ਕਹਿੰਦਾ ਜਿਹੜੇ ਤੈਨੂੰ ਇੰਨੇ ਬਚਾਉਣ ਆਏ ਸੀ ਉਹ ਮੈਂ ਹੀ ਸੀ। ਕਹਿੰਦਾ ਰੱਬ ਜੀ ਤੁਸੀਂ ਕਿਉਂ ਨਹੀਂ ਆਏ? ਤਾਂ ਇਸ ਦਾ ਅਰਥ ਇਹੋ ਹੀ ਹੁੰਦਾ ਏ, ਇਨਸਾਨ ਹੀ ਰੱਬ ਰੂਪ ਹੁੰਦੇ ਨੇ, ਇਨਸਾਨ ਹੀ ਬਾਂਹ ਫੜਦੇ ਨੇ। ਪਰ ਉਹ ਇਨਸਾਨਾਂ ਨੂੰ ਕਦੇ ਇਹ ਨਹੀਂ ਹੁੰਦਾ ਅਸੀਂ ਕਿਸੇ ਦੀ ਬਾਂਹ ਫੜ ਰਹੇ ਹਾਂ, ਕਿਉਂਕਿ ਉਹਨਾਂ ਦੇ ਅੰਦਰ ਦੇ ਵਿੱਚ ਹੀ ਵਰਤ ਕੇ ਹੀ ਰੱਬ ਨੇ ਸੰਸਾਰ ਦਾ ਭਲਾ ਕਰਨਾ ਹੁੰਦਾ ਏ। ਸੋ ਆਸ ਕਰਦਾ ਕਿ ਤੁਹਾਨੂੰ ਇੰਨੇ ਕੁ ਵੀਡੀਓ ਦੇ ਵਿੱਚ ਬਹੁਤ ਕੁਝ ਸਮਝ ਆਇਆ ਹੋਊਗਾ। ਪਿੱਛੇ ਤੁਸੀਂ ਬਹੁਤ ਸੋਹਣਾ ਵਿਊ ਵੇਖ ਸਕਦੇ ਹੋ। ਮੈਂ ਸਾਈਪਰਸ ਦੀ ਧਰਤੀ ਤੇ ਆ ਤੇ ਇੱਥੇ ਮੈਂ ਫਾਰਮਾਂ ਦੇ ਵਿੱਚ ਆ ਤੇ ਬਹੁਤ ਸੋਹਣਾ ਵਿਊ ਆ ਪਿੱਛੋਂ, ਇਹ ਵੀ ਸਾਰੇ ਕੁਦਰਤ ਦੇ ਰੰਗ ਨੇ। ਤੇ ਆਸ ਕਰਦਾ ਤੁਸੀਂ ਇਸੇ ਹੀ ਤਰ੍ਹਾਂ ਚੈਨਲ ਤੇ ਜੁੜੇ ਰਹੋਗੇ, ਚੜ੍ਹਦੀ ਕਲਾ ਦੇ ਵਿੱਚ ਰਹੋ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਉੱਨਤੀਆਂ ਤਰੱਕੀਆਂ ਬਖਸ਼ਣ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।